ਆ ਰਹੀਆਂ ਨੇ ਨਹੀਂ ਵਧੀਆ ਸਾਡੀ ਟੀਮ ਇੱਥੇ ਸਾਰੇ ਮੌਜੂਦ ਹੈ ਏਡੀਸੀ ਐਸ ਡੀ ਐਮ ਸਾਡੇ ਨਾਇਬ ਤਹਿਸੀਲਦਾਰ ਜਿਨ੍ਹਾਂ ਨਵਾਂ ਜੋਇਨ ਕੀਤਾ ਇੱਥੇ ਸਾਰੀ ਤਿਆਰੀਆਂ ਮੁਕੰਮਲ ਹੈ ਜਿਵੇਂ ਤੁਹਾਨੂੰ ਪਤਾ ਹੈ ਸਾਰੇ ਪੁਲਿਸ ਸਾਰਾ ਪ੍ਰਸ਼ਾਸਨ ਵੀ ਇੱਥੇ ਮੌਜੂਦ ਹੈ ਔਰ ఎవਰੀਥਿੰਗ ਸਾਰਾ ਕੁਝ ਲਾਅ ਐਂਡ ਆਰਡਰ ਵਗੈਰਾ ਹਰ ਚੀਜ਼ ਇੱਥੇ ਮੁਕੰਮਲ ਹੈ ਸੰਗਤ ਆ ਰਹੀਆਂ ਨੇ ਬੜੇ ਵਧੀਆ ਤਰੀਕੇ ਨਾਲ ਦਰਸ਼ਨ ਦਾ ਲਾਭ ਲੈ ਰਹੀਆਂ ਨੇ ਗਰਾਉਂਡ ਜ਼ੀਰੋ ਤੇ ਵਾਲਾ ਵਾਲਾ ਦੇਖਿਆ ਹਣਾ ਤੁਸੀਂ ਕੁਝ ਇਹ ਪ੍ਰਬੰਧ ਵਧੀਆ ਹੈ ਜੋ ਕੋਈ ਕਮੀ ਪੇਸ਼ੀ ਉਹਦੇ ਵਾਸਤੇ ਰਾਉਂਡ ਲੈ ਰਹੇ ਹਨ ਔਰ ਜਾ ਕੇ ਉਹਨ ਮੀਟਿੰਗ ਕਰਾਂਗੇ ਔਰ ਡਾਇਰੈਕਸ਼ਨ ਆ ਦੇਣਗੇ ਵੀ ਜੋ ਜੋ ਉਹਨ ਕੋਈ ਕਮੀ ਪੇਸ਼ੀ ਹੈਗੀ ਉਹਨੂੰ ਨਾਲ ਦੀ ਨਾਲ ਹੀ ਇਸ਼ੂ ਕਰੈਕਟ ਕੀਤਾ ਜਾਵੇ ਸਰ ਸਭ ਤੋਂ ਵੱਡੀ ਦਿੱਕਤ ਜਿਹੜੀ ਹੈ ਹਰ ਸਾਲ ਆਉਂਦੀ ਹੈ ਜਿਦਾ ਟਰੈਕਟਰ ਜਾਂ ਹੋਰ ਗੱਡੀਆਂ ਵਗੈਰਾ ਤੱਕੇ ਨਾਲ ਜਬਰਦਸਤੀ ਜਿਹੜੀ ਅੰਦਰ ਵੱਢ ਜਾਂਦੀ ਹੈ ਜਿਦਾ ਆ ਦੇਖਿਆ ਹੈ ਜਾਂ ਕਿਸੇ ਹੋਰ ਪਾਸੇ ਵੀ ਆਜ ਤੱਕ ਸਾਹ ਦੇ ਪਿੱਛੇ ਵੀ ਹੈ ਉਹਨਾਂ ਨੂੰ ਕਿਸ ਤਰੀਕੇ ਸਮਝਾਇਆ ਜਾ ਰਿਹਾ ਕਿਉਂਕਿ ਹਾਲੇ ਵੀ ਗੱਡੀਆਂ ਜਿਹੜੀਆਂ ਨੇ ਨਹੀਂ ਬਿਲਕੁਲ ਦੇਖੋ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਹੁਣ ਤੁਸੀਂ ਜਿਹੜੇ ਨਵੇਂ ਪੋਲ ਦੇਖ ਰਹੇ ਹੋ ਇਹ ਵੀ ਲਵਾਏ ਗਏ ਆਂ ਔਰ ਬਾਕੀ ਸਾਡੀ ਕੋਸ਼ਿਸ਼ ਆ ਹੁੰਦੀ ਹੈ ਵੀ ਸੰਗਤਾਂ ਨੂੰ ਵੀ ਜਿਹੜਾ ਦਰਸ਼ਨ ਦਾ ਲਾਭ ਹੈ ਉਹ ਬਿਲਕੁਲ ਸੁਖਾਵੇਂ ਢੰਗ ਨਾਲ ਮਿਲੇ ਉਹਨਾਂ ਨੂੰ ਇਸੇ ਸੋਚ ਦੇ ਨਾਲ ਅਸੀਂ ਕੋਸ਼ਿਸ਼ ਕਰਦੇ ਆਂ ਯਤਨ ਕਰਦੇ ਆਂ ਔਰ ਜਿਨ੍ਹਾਂ ਨੇ ਵੀ ਲਾਇਆ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਉਹਨਾਂ ਨੂੰ ਸਮਝਾਵਾਂਗੇ ਕਿ ਇਹ ਜਿਹੜਾ ਹੈਗਾ ਸੰਗਤਤਾ ਦੇ ਲਈ ਹੈ ਸਾਰਾ ਜਿਹੜਾ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਉਹ ਵੀ ਆਪਣਾ ਇਸ ਤੇ ਵਿੱਚ ਆਪਣਾ ਕੰਟ੍ਰਿਬਿਊਸ਼ਨ ਪਾਣ ਤੇ ਪ੍ਰਸ਼ਾਸਨ ਨਾਲ ਸਹਿਯੋਗ ਕਰਕੇ ਚੱਲਣਗੇ ਸਰ ਗੁਲਾਲ ਤੇ ਪਾਬੰਦੀ ਹੈਗੀ ਹੈ ਸਿਰਫ ਨਿਹੰਗ ਸਿੰਘ ਹੀ ਕਰਨਗੇ ਜਾਂ ਆਮ ਪਬਲਿਕ ਜਿਹੜੀਆਂ ਬੁਲਾ ਲਾਏ ਨਹੀਂ ਨਹੀਂ ਗੁਲਾਲ ਤੇ ਤਾਂ ਪਾਬੰਦੀ ਹੈਗੀ ਹੈ ਅਸੀਂ ਆਰਡਰ ਵੀ ਪਾਸ ਕੀਤੇ ਹੋਏ ਆ ਗੁਲਾਲ ਤੇ ਥੋੜੀ ਸਖਤੀ ਕੀਤੀ ਹੋਈ ਹੈ